ਜੀ ਬਸ ਜਦੋਂ ਅੰਦਰ ਭੁੱਖ ਲੱਗਦੀ ਆ ਪਿਆਸ ਲੱਗਦੀ ਆ ਹਨਾ ਤਾਂ ਬੰਦਾ ਰੋਟੀ ਪਾਣੀ ਵੱਲ ਜਾਂਦਾ ਜਦੋਂ ਮਨ ਨੂੰ ਪਿਆਸ ਲੱਗਦੀ ਆ ਤੁਹਾਡੇ ਨੂੰ ਪਿਆਸ ਲੱਗਦੀ ਆ ਫਿਰ ਬੰਦਾ ਆਪਣੇ ਗੁਰੂ ਵੱਲ ਭੱਜਦਾ ਸੋ ਇਹਨਾਂ ਦਾ ਸ਼ੁਕਰੀਆ ਹੈ ਮੇਰੇ ਮਹਾਰਾਜ ਦਾ ਸ਼ੁਕਰੀਆ ਜਿਹੜੇ ਸਾਨੂੰ बार-बार ਬੁਲਾਉਂਦੇ ਨੇ ਤੇ ਸਾਡੇ ਦੁੱਖ ਤਕਲੀਫਾਂ ਸਾਡੇ ਕਰਮ ਕੱਟਦੇ ਨੇ ਸਾਡੇ ਕੀਤੇ ਹੋਏ ਪਾਪ ਕਰਮ ਕੋਈ ਉਹ ਕੱਟਦੇ ਨੇ ਮਹਾਰਾਜ ਜੀ ਬਸ ਹਮੇਸ਼ਾ ਇਸੇ ਤਰ੍ਹਾਂ ਆਣਾ ਹੁੰਦਾ ਕਿ ਵਸ ਰੋਹਾਨੀਅਤ ਜਿਹੜੀ ਆ ਨਾ ਉਹ ਸਫਰ ਜਾਰੀ ਰਵੇ ਸੱਚੇ ਪਾਤਸ਼ਾਹ ਸਾਨੂੰ ਉਸ ਰਸਤੇ ਤੇ ਤੋਰ ਕੇ ਰੱਖੇ ਰੋਹਾਨੀਅਤ ਦੇ ਰਸਤੇ ਤੇ ਔਰ ਮਨ ਨੂੰ ਸਕੂਨ ਰਵੇ ਰੂਹ ਦੇ ਵਿੱਚ ਗੁਰੂ ਦਾ ਨਾਮ ਹੋਵੇ ਨਾਮ ਸਿਮਰਨ ਕੋਸ਼ਿਸ਼ ਆ ਕਿ ਸੱਚੇ ਪਾਤਸ਼ਾਹ ਜੀ ਜੋ ਉਹਨਾਂ ਨੇ ਬਾਣੀ ਚ ਕਿਹਾ ਹੈ ਵੀ ਆਪਾਂ ਉਸ ਰਸਤੇ ਤੇ ਚੱਲ ਸਕੀਏ ਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਮੇਨ ਚੀਜ਼ ਹੈਗੀ ਮੇਨ ਗੱਲ ਤਾਂ ਗੁਰੂ ਸਾਹਿਬ ਨੇ ਇਹ ਕਿ ਤੁਹਾਡੀ ਸੁਰਤ ਜਿਹੜੀ ਆ ਉਹਦੇ ਨਾਲ ਟਿਕ ਜਵੇ ਮਨ ਜਦੋਂ ਚੈਨ ਚ ਆ ਜਾਏਗਾ ਤਾਂ ਸਾਡੀ ਸੁਰਤ ਜਿਹੜੀ ਹੈਗੀ ਆ ਉਹ ਸ਼ਬਦ ਦੇ ਵਿੱਚ ਟਿਕ ਜੂਗੀ ਸੁਰਤ ਤੇ ਸ਼ਬਦ ਜਦੋਂ ਮੇਲ ਹੋ ਗਿਆ ਬਸ ਉਹੀ ਸਫ਼ਰ ਜਾਰੀ ਆ ਇਸੇ ਕਰਕੇ ਮਹਾਰਾਜ ਦੇ ਚਾਨਾ ਨਾਲ ਲੱਗੇ ਹੋਏ ਆ ਕਿ ਮਹਾਰਾਜ ਬਖਸ਼ਿਸ਼ਾ ਕਰਨ ਦੇ ਕਨਸੈਪਟ ਕੀਤੇ ਹੋਏ ਦੇ ਵੀ ਨਾਲ ਆਏ ਨੇ ਬੁਰਮਾਰੇ ਕੇ ਅਪਰਾਸ ਕੀਤੀ ਆ ਹੋਂ ਵਾਲੇ ਸਮੇਂ ਵਿੱਚ ਬੀਟਾਂ ਵਾਲੋ ਕਨਸੈਪਟ ਆ ਰਿਹਾ ਆ ਆਪਾਂ ਤਾਂ ਨਾ ਮਾਲਕ ਦੇ ਅੱਗੇ ਸਰੈਂਡਰ ਕੀਤਾ ਹੁੰਦਾ ਹੈ ਮਾਲਕ ਜੋ ਕਰਦਾ ਹੈ ਉਹ ਜ਼ਿਆਦਾ ਵਧੀਆ ਹੁੰਦਾ ਹੈ ਕਿਉਂਕਿ ਆਪਾਂ ਕੁਝ ਨਹੀਂ ਕਰ ਸਕਦੇ ਇਹ ਸਾਰੇ ਸਕ੍ਰਿਪਟ ਮਾਲਕ ਦੇ ਹੱਥ ਚਾ ਜੋ ਹੋਣਾ ਹੈ ਇੱਕ ਇੱਕ ਪੱਤਾ ਕਿਵੇਂ ਹਿਲਣਾ ਕੀ ਹੋਣਾ ਉਹ ਮਾਲਕ ਨੂੰ ਪਤਾ ਹੈ ਸੋ ਅਸੀਂ ਤਾਂ ਬਸ ਇਦਾਂ ਹੁੰਦਾ ਕਿ ਉਹਦੇ ਅੱਗੇ ਝੁਕਦੇ ਆ ਕਿ ਸਕੂਨ ਨੇ ਮੰਨੂ ਅਦਰਜੀ ਲੈ ਕੇ ਜਾਣੇ ਆ ਬਾਕੀ ਮਾਲਕੇ ਦੇ ਹੱਥ ਚ ਜਿੱਦ ਨੂੰ ਤੋਰੀ ਜਾਣਾ ਉਦੋਂ ਨੂੰ ਤੁਰੇ ਜਾਵਾਂਗੇ ਆਪਾਂ ਨਾ ਕੋਈ ਪਲਾਨ ਨਹੀਂ ਕਰਦੇ ਆਪਾਂ ਕਿਉਂਕਿ ਮਾਲਕੇ ਦੇ ਹੱਥ ਚ ਆ ਸਾਰਾ ਕੁਝ ਠੀਕ ਹੈ ਜੀ